ਸਤਿ ਸ਼੍ਰੀ ਅਕਾਲ ਜੀ, ਮੈਂ ਧਰਮਿੰਦਰ ਸਿੰਘ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ 30, 31 ਤੇ 1 ਨਵੰਬਰ ਨੂੰ ਗਦਰੀ ਬਾਬਿਆਂ ਨੂੰ ਜਾਂ ਕਹਿ ਲਈਏ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਜੰਗੇ ਆਜ਼ਾਦੀ ਦੇ ਵਿੱਚ ਜੂਝਦੇ ਲੋਕਾਂ ਨੂੰ ਯਾਦ ਕਰਦਿਆਂ ਹਰ ਸਾਲਾਨਾ ਜਿਹੜਾ ਮੇਲਾ ਹੈ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਮਨਾਇਆ ਜਾਂਦਾ ਹੈ, ਉਹ 30, 31 ਤੇ 1 ਨਵੰਬਰ ਨੂੰ ਇਸ ਸਾਲ 2025 ਦੇ ਵਿੱਚ ਵੀ ਮਨਾਇਆ ਜਾ ਰਿਹਾ ਹੈ। ਜਦੋਂ ਅਸੀਂ ਟੋਟਲੀ ਮੇਲੇ ਦੀ ਕਵਰੇਜ ਦੀਆਂ ਵੀਡੀਓਜ਼ ਪਿਛਲੇ ਸਾਲ Dharminder Mukerian ਦੇ ਉੱਪਰ ਤੁਹਾਡੇ ਨਾਲ, ਚਾਹੇ ਉਹ ਫੇਸਬੁੱਕ ਹੈ ਚਾਹੇ YouTube ਦੇ ਉੱਪਰ, ਸਾਰਾ ਜਿਹੜਾ ਹੈ ਅਸੀਂ ਸਾਂਝਾ ਕੀਤਾ ਸੀਗਾ। ਤੇ ਇਸ ਸਾਲ ਵੀ ਸਾਡੀ ਕੋਸ਼ਿਸ਼ ਹੈ ਕਿ ਇਸ ਮੇਲੇ ਦੀ ਹਰ ਇੱਕ ਪੱਖ ਜਿਹੜਾ ਹੈ, ਹਰ ਇੱਕ ਜਿਹੜਾ ਹੈ ਪ੍ਰੋਗਰਾਮ ਹੈ, ਹਰ ਇੱਕ ਜਿਹੜਾ ਹੈ ਜੋ ਉਸ ਨਾਟਕ ਮੇਲੇ ਦੇ ਵਿੱਚ ਹਿੱਸਾ ਲੈਂਦੇ ਲੋਕ ਆਉਂਦੇ ਹੈ ਜਾਂ ਅਲੱਗ-ਅਲੱਗ ਜਿਹੜੀਆਂ ਵੰਨਗੀਆਂ ਉਹ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਤੇ ਇਹ ਮੇਲਾ ਇਸ ਵਾਰ ਗਦਰੀ ਜਿਹੜੀ ਬੀਬੀ ਗੁਲਾਬ ਕੌਰ ਦੀ ਵਿਛੋੜੇ ਨੂੰ ਕਹਿ ਲਈਏ, ਉਹਨਾਂ ਦੇ ਇੱਕ ਪੂਰਾ 100 ਸਾਲਾ ਜਿਹੜਾ ਹੋ ਚੱਲਿਆ ਹੈ ਤੇ ਉਹਨੂੰ ਯਾਦ ਕਰਦਿਆਂ ਮਨਾਇਆ ਜਾ ਰਿਹਾ ਹੈ। ਤੇ ਇਹ ਦੇਸ਼ ਭਗਤ ਯਾਦਗਾਰ ਹਾਲ ਦੇ ਵਿੱਚ ਮਨਾਇਆ ਜਾ ਰਿਹਾ ਗਦਰੀ ਬਾਬਿਆਂ ਦਾ ਮੇਲਾ 2025 ਦੇ ਵਿੱਚ ਗਦਰੀ ਬੀਬੀ ਗੁਲਾਬ ਕੌਰ ਨੂੰ ਸਮਰਪਿਤ ਹੈ। ਤੇ ਇਸੇ ਮੇਲੇ ਦੇ ਵਿੱਚ ਜੇ ਗੱਲ ਕਰ ਲਈਏ ਵੀ ਜੰਗੇ ਆਜ਼ਾਦੀ ਦੇ ਵਿੱਚ ਜਦੋਂ ਵੱਡੀ ਗਿਣਤੀ ਦੇ ਵਿੱਚ ਹਿੰਦੂਆਂ, ਮੁਸਲਮਾਨਾਂ, ਸਿੱਖਾਂ ਦਾ ਜ਼ਿਕਰ ਆਂਦਾ ਵੀ ਦੇਸ਼ ਨੂੰ ਅੰਗਰੇਜ਼ਾਂ ਦੇ ਸਾਮਰਾਜ ਤੋਂ ਆਜ਼ਾਦ ਕਰਾਉਣ ਦੇ ਲਈ ਜਿਨ੍ਹਾਂ ਨੇ ਜੰਗੇ ਆਜ਼ਾਦੀ ਦੇ ਵਿੱਚ ਉਹ ਲੜਾਈ ਦੇ ਵਿੱਚ ਹਿੱਸਾ ਲਿਆ, ਸ਼ਹਾਦਤਾਂ ਵੀ ਪ੍ਰਾਪਤ ਕੀਤੀਆਂ, ਲੰਬਾ ਲੰਬਾ ਸਮਾਂ ਜੇਲ੍ਹਾਂ ਤੱਕ ਵੀ ਕੱਟੀਆਂ, ਉਹਨਾਂ ਨੂੰ ਯਾਦ ਕਰਦਿਆਂ ਦੇਸ਼ ਭਗਤ ਯਾਦਗਾਰ ਜਿਹੜਾ ਦੇਸ਼ ਭਗਤ ਯਾਦਗਾਰ ਹਾਲ ਹੈ ਜਿਹੜਾ ਹੈ ਜਾਂ ਗਦਰੀ ਬਾਬਿਆਂ ਦਾ ਮੇਲਾ ਹੈ, ਪੂਰੇ ਪੰਜਾਬ ਤੋਂ ਚੱਲ ਕੇ ਪੂਰੇ ਭਾਰਤ ਭਰ ਦੇ ਲੋਕਾਂ ਨੂੰ ਇੱਕ ਸੁਨੇਹਾ ਦਿੰਦਾ ਆਇਆ ਹੈ। ਤੇ ਇਸ ਸਾਲ ਉਸ ਜੰਗੇ ਆਜ਼ਾਦੀ ਦੇ ਵਿੱਚ ਗਦਰ ਕਰਨ ਦੇ ਲਈ ਵਿਦੇਸ਼ੋਂ ਪਰਤੇ, ਦੇਸ਼ ਦੇ ਵਿੱਚ ਗਦਰ ਕਰਨ ਦੇ ਲਈ ਜਿੱਥੇ ਵੱਡੀ ਗਿਣਤੀ ਦੇ ਵਿੱਚ ਗਦਰੀ ਬਾਬਿਆਂ ਦਾ ਹਿੱਸਾ ਰਿਹਾ ਤੇ ਉੱਥੇ ਔਰਤਾਂ ਦੇ ਵਿੱਚੋਂ ਵੀ ਜੇ ਗੱਲ ਕਰ ਲਈਏ, ਬੀਬੀ ਗਦਰੀ ਗੁਲਾਬ ਕੌਰ ਦਾ ਨਾਮ ਸਭ ਤੋਂ ਜ਼ਿਆਦਾ ਸਿਖਰਾਂ ਦੇ ਉੱਪਰ ਆਉਂਦਾ ਹੈ। ਬੀਬੀ ਗੁਲਾਬ ਕੌਰ ਜਿਨ੍ਹਾਂ ਦਾ ਜਨਮ ਸੰਗਰੂਰ ਦੇ ਪਿੰਡ ਬਖਸ਼ੀਵਾਲੇ ਦੇ ਵਿੱਚ ਹੋਇਆ, ਵਿਆਹ ਉਹਨਾਂ ਦਾ ਨੇੜੇ ਹੀ ਜਿਹੜਾ ਹੈ ਪਿੰਡ ਜਖੇਪਲ ਦੇ ਵਿੱਚ ਹੁੰਦਾ ਹੈ, ਜਿਹੜਾ ਸੰਗਰੂਰ ਸੁਨਾਮ ਦੇ ਨਾਲ ਸੰਬੰਧਿਤ ਹੈ। ਉਹਦੇ ਤੋਂ ਬਾਅਦ ਵਿਦੇਸ਼ ਜਾਣ ਦੇ ਲਈ ਮਨੀਲਾ ਦੇ ਵਿੱਚ ਜਾਂਦੇ ਹੈ ਤੇ ਉਹਦੇ ਤੋਂ ਬਾਅਦ ਦੇਸ਼ ਨੂੰ ਆਜ਼ਾਦ ਕਰਨ ਦੇ ਲਈ, ਦੇਸ਼ ਦੇ ਵਿੱਚ ਗਦਰ ਕਰਨ ਦੇ ਲਈ ਗਦਰੀ ਬਾਬਿਆਂ ਦੇ ਨਾਲ ਸ਼ਾਮਲ ਹੋ ਕੇ ਕਹਿ ਲਈਏ ਭਾਰਤ ਪਰਤਦੇ ਆ ਤੇ ਭਾਰਤ ਦੇ ਵਿੱਚ ਹੁਸ਼ਿਆਰਪੁਰ ਜ਼ਿਲ੍ਹੇ ਦਾ ਨੌ ਸਿੰਘ ਪਿੰਡ ਦੇ ਵਿੱਚ ਉਹਨਾਂ ਦਾ ਡੇਰਾ ਜਿਹੜਾ ਬਣਦਾ ਹੈ, ਇੱਕ ਕਰਮ ਭੂਮੀ ਬਣਦੀ ਹੈ। ਤੇ ਲੰਬਾ ਸਮਾਂ ਜਿਹੜਾ ਹੁਸ਼ਿਆਰਪੁਰ ਜ਼ਿਲ੍ਹੇ ਦੇ ਵਿੱਚ ਕੰਮ ਕਰਦੇ ਆ, ਚਾਹੇ ਲਾਹੌਰ ਹੈ ਚਾਹੇ ਅੰਮ੍ਰਿਤਸਰ ਹੈ, ਉਹ ਸਾਰੇ ਖੇਤਰਾਂ ਦੇ ਵਿੱਚ ਗਦਰੀ ਬਾਬਿਆਂ ਦੇ ਨਾਲ ਮੋਹਰੇ ਹੋ ਕੇ ਕੰਮ ਕੀਤਾ ਹੈ। ਤੇ ਇਹ ਗੱਲਾਂ ਜਦੋਂ ਹੁਣ ਮੇਲੇ ਦੀ ਚਰਚਾ ਚ ਛਿੜੀ ਹੈ, ਅਲੱਗ-ਅਲੱਗ ਰਾਈਟਰਾਂ ਨੇ ਗਦਰੀ ਬੀਬੀ ਗੁਲਾਬ ਕੌਰ ਦੇ ਉੱਪਰ ਜਿਹੜੀ ਰਿਸਰਚਾਂ ਵੀ ਕੀਤੀਆਂ, ਕਿਤਾਬਾਂ ਵੀ ਲਿਖੀਆਂ ਹੈ, ਉਹਨਾਂ ਦੇ ਨਾਲ ਗੱਲਬਾਤ ਕਰਦੇ ਆ ਸਾਨੂੰ ਪਤਾ ਲੱਗਾ ਵੀ ਬੀਬੀ ਗੁਲਾਬ ਕੌਰ ਜਿਹੜਾ ਹੈ 10 ਸਾਲ ਹੁਸ਼ਿਆਰਪੁਰ ਦੇ ਕੋਟਲਾ ਨੌ ਸਿੰਘ ਦੇ ਵਿੱਚ ਰਹਿ ਕੇ ਉਹਨਾਂ ਨੇ ਪੂਰੇ ਪੰਜਾਬ ਭਰ ਦੇ ਵਿੱਚ ਕਹਿ ਲਈਏ ਵੀ ਗਦਰੀ ਬਾਬਿਆਂ ਦੇ ਬਰੋਬਰ ਪੂਰਾ ਕੰਮ ਕੀਤਾ। ਸਗੋਂ ਉਹਨਾਂ ਦਾ ਭਾਸ਼ਣ ਜਿਹੜਾ ਹੈ ਲੋਕਾਂ ਨੂੰ ਜ਼ਿਆਦਾ ਪ੍ਰਭਾਵਿਤ ਕਰਦਾ ਰਿਹਾ ਹੈ।
ਤੇ ਇਸ ਵਾਰ ਦਾ ਮੇਲਾ ਜਿੱਥੇ ਗਦਰੀ ਬਾਬਿਆਂ ਨੂੰ ਯਾਦ ਕਰਦਾ ਹੈ, ਇੱਥੇ ਹੀ ਬੀਬੀ ਗੁਲਾਬ ਕੌਰ ਨੂੰ ਵੀ ਇਹ ਦੱਸਦਾ ਵੀ ਜਿਹੜੀ ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ, ਦੇਸ਼ ਦੇ ਵਿੱਚ ਗਦਰ ਕਰਨ ਦੇ ਲਈ ਔਰਤਾਂ ਦੀ ਭੂਮਿਕਾ ਵੀ ਬੜੇ ਮੋਹਰੇ ਰੋਲ ਰਹੀ ਹੈ। ਦੇਸ਼ ਨੂੰ ਆਜ਼ਾਦ ਕਰਾਉਣ ਦੇ ਲਈ ਜਿੱਥੇ ਬੀਬੀ ਗੁਲਾਬ ਕੌਰ ਪੰਜਾਬ ਦੇ ਹਰ ਖਿੱਤੇ ਦੇ ਵਿੱਚ ਕੰਮ ਕਰਦੀ ਰਹੀ ਹੈ, ਤੇ ਇਸ ਮੇਲੇ ਦੇ ਵਿੱਚ ਬੀਬੀ ਗੁਲਾਬ ਕੌਰ ਨੂੰ ਬੜੇ ਨੇੜੇ ਹੋ ਕੇ ਦੇਖਣ ਨੂੰ ਜਿਹੜਾ ਹੈ ਮੌਕਾ ਮਿਲੂਗਾ। ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ ਜਿੱਥੇ ਪਿਛਲੇ ਲੰਬੇ ਸਮੇਂ ਤੋਂ ਲਗਾਤਾਰ ਗਦਰੀ ਬਾਬਿਆਂ ਦੇ ਇਸ ਮੇਲੇ ਦੇ ਵਿੱਚ ਬਤੌਰ ਵਲੰਟੀਅਰ ਡਿਊਟੀ ਨਿਭਾਉਂਦੇ ਹਾਂ, ਉੱਥੇ ਹੀ ਅਸੀਂ ਇਹ ਯਤਨ ਵੀ ਕਰਦੇ ਹਾਂ ਵੀ ਲੋਕਾਂ ਤੱਕ ਇਹ ਜਿੰਨੇ ਵੀ ਇਨਕਲਾਬੀ ਲੋਕ ਹੈ, ਰੈਵੋਲੂਸ਼ਨਰੀ ਹੈ, ਗਦਰੀ ਹੈ, ਉਹਨਾਂ ਦੀ ਲੜਾਈ ਹੋਰ ਨਵੀਂ ਨੌਜਵਾਨੀ ਤੱਕ ਜਾਏ। ਕਿਉਂਕਿ ਅੱਜ ਵੀ ਜੇ ਦੇਸ਼ ਦੇ ਹਾਲਾਤ ਗੱਲ ਕਹਿ ਲਈਏ, ਆਮ ਕਿਰਤੀ ਵਰਗ ਦੇ ਹਾਲਾਤ ਕਹਿ ਲਈਏ, ਚਾਹੇ ਉਹ ਕਿਸਾਨੀ ਹੈ, ਚਾਹੇ ਉਹ ਮਜ਼ਦੂਰ ਹੈ, ਚਾਹੇ ਉਹ ਮੁਲਾਜ਼ਮ ਹੈ, ਉਹਦੇ ਕੋਈ ਹਾਲਾਤ ਜ਼ਿਆਦਾ ਚੰਗੇ ਨਹੀਂ। ਚਾਹੇ ਉਹ ਉਸ ਦੌਰ ਦੇ ਵਿੱਚ ਅੰਗਰੇਜ਼ ਸਾਮਰਾਜ ਦੇ ਵਿਰੁੱਧ ਲੋਕ ਲੜੇ, ਗਦਰੀ ਬਾਬੇ ਲੜੇ, ਕਹਿ ਲਈਏ ਸ਼ਹੀਦ ਆਜ਼ਮ ਭਗਤ ਸਿੰਘ ਸਰਾਭੇ ਵਰਗੇ ਜਿਹੜੇ ਯੋਧੇ ਲੜੇ, ਉਸੇ ਦੌਰ ਦੇ ਵਿੱਚੋਂ ਨਿਕਲ ਕੇ ਅੱਜ ਵੀ ਦੇਸ਼ ਜਿਹੜਾ ਹੈ ਵੱਡੇ ਵੱਡੇ ਸਰਮਾਏਦਾਰਾਂ ਦੇ ਕਬਜ਼ੇ ਦੇ ਹੇਠ ਹੈ। ਕਹਿ ਲਈਏ ਵੀ ਉਸ ਅੰਗਰੇਜ਼ ਸਾਮਰਾਜ ਨੂੰ ਤਾਂ ਦੇਸ਼ ਦੇ ਵਿੱਚੋਂ ਕੱਢ ਦਿੱਤਾ, ਪਰ ਭਾਰਤ ਦੇਸ਼ ਦੇ ਵਿੱਚ ਅੱਜ ਵੀ ਕਿਸਾਨੀ, ਮਜ਼ਦੂਰੀ, ਕਿਰਤੀ ਵਰਗ ਇੱਕ ਵੱਡੇ ਸਾਮਰਾਜ ਦੇ ਹੱਥਾਂ ਦੇ ਵਿੱਚ ਜਿਹੜਾ ਹੈ ਖੇਡ ਰਿਹਾ, ਜਿਹਦੇ ਕਰਕੇ ਕਿਰਤੀ ਵਰਗ ਨੂੰ ਲਗਾਤਾਰ ਹਰ ਪ੍ਰਕਾਰ ਦੀ ਮਾਰ ਝੱਲਣੀ ਪੈ ਰਹੀ ਹੈ। ਤੇ ਗਦਰੀ ਬਾਬਿਆਂ ਦਾ 2025 ਦਾ ਜਿਹੜਾ ਮੇਲਾ ਹੈ, ਨਵੇਂ ਇਨਕਲਾਬ ਨੂੰ, ਨਵੇਂ ਸੰਘਰਸ਼ਾਂ ਨੂੰ ਜਿਹੜਾ ਹੈ ਬੂਰ ਜ਼ਰੂਰ ਦੇਗਾ। ਅਸੀਂ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਵੱਲੋਂ, ਗਦਰੀ ਬਾਬਿਆਂ ਦੇ ਸੰਘਰਸ਼ ਦੇ ਵੱਲੋਂ ਸੱਦਾ ਦਿੰਦੇ ਹਾਂ ਪੰਜਾਬ ਭਰ ਦੇ ਨੌਜਵਾਨਾਂ ਨੂੰ ਵੀ ਵੱਧ ਤੋਂ ਵੱਧ ਗਿਣਤੀ ਦੇ ਵਿੱਚ 30, 31 ਅਕਤੂਬਰ ਤੇ 1 ਨਵੰਬਰ ਨੂੰ ਜਿਹੜਾ ਹੋਣ ਜਾ ਰਿਹਾ ਦੇਸ਼ ਭਗਤ ਯਾਦਗਾਰ ਹਾਲ ਜਲੰਧਰ ਦੇ ਵਿੱਚ ਮੇਲੇ ਦੇ ਵਿੱਚ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਸ਼ਮੂਲੀਅਤ ਕਰੋ। ਉੱਥੇ ਹੀ ਵਲੰਟੀਅਰ ਡਿਊਟੀ ਨਿਭਾਉਣ ਦੇ ਲਈ ਸ਼ਹੀਦ ਭਗਤ ਸਿੰਘ ਨੌਜਵਾਨ ਸਭਾ ਦੇ ਸਾਡੇ ਜਿੰਨੇ ਵੀ ਨੌਜਵਾਨ ਸਾਥੀ ਆ, ਜਿਹੜੇ ਲਗਾਤਾਰ ਪਿਛਲੇ ਲੰਬੇ ਸਮੇਂ ਮੇਲੇ ਦੇ ਵਿੱਚ ਆਪਣੀਆਂ ਬਤੌਰ ਵਲੰਟੀਅਰ ਸੇਵਾਵਾਂ ਨਿਭਾਉਂਦੇ ਆ, ਉਹਨਾਂ ਨੂੰ ਵੀ ਅਸੀਂ ਕਹਿੰਦੇ ਆ ਵੀ 29 ਤਰੀਕ ਠੀਕ ਸ਼ਾਮ ਨੂੰ ਜਿਹੜਾ ਹੈ ਦੇਸ਼ ਭਗਤ ਯਾਦਗਾਰ ਹਾਲ ਵਿੱਚ ਪਹੁੰਚੋ, ਤਾਂ ਕਿ ਜਿਹੜੀਆਂ ਹੈ ਲੋਕ ਵੱਡੀ ਗਿਣਤੀ ਦੇ ਵਿੱਚ ਅਮਨ ਸ਼ਾਂਤੀ ਦੇ ਨਾਲ ਇਹ ਮੇਲਾ ਦੇਖ ਸਕਣ। ਉਹਦੇ ਪ੍ਰਬੰਧ ਦੇ ਲਈ ਤੁਸੀਂ ਬਤੌਰ ਵਲੰਟੀਅਰ ਡਿਊਟੀ ਨਿਭਾਉਣ ਦੇ ਲਈ ਵੱਧ ਤੋਂ ਵੱਧ ਗਿਣਤੀ ਦੇ ਵਿੱਚ ਪਹੁੰਚੋ, ਤਾਂ ਕਿ ਦੇਸ਼ ਭਗਤ ਯਾਦਗਾਰ ਹਾਲ ਕਮੇਟੀ ਦੇ ਵੱਲੋਂ ਜਿਹੜੀ ਜ਼ਿੰਮੇਵਾਰੀਆਂ ਤੁਹਾਨੂੰ ਦਿੱਤੀਆਂ ਗਈਆਂ ਹੈ, ਉਹ ਸਮੇਂ ਸਿਰ ਨਿਭਾਈਆਂ ਵੀ ਜਾ ਸਕਣ ਤੇ ਇਸ ਮੇਲੇ ਤੋਂ ਸੇਧ ਲੈ ਕੇ ਪੰਜਾਬ ਭਰ ਤੋਂ ਲੈ ਕੇ ਪੂਰੇ ਭਾਰਤ ਭਰ ਦੇ ਵਿੱਚ ਇੱਕ ਨਵਾਂ ਅੰਦੋਲਨ ਛੇੜਿਆ ਜਾਏ, ਤਾਂ ਕਿ ਪੰਜਾਬ ਤੇ ਭਾਰਤ ਦੇ ਵਿੱਚੋਂ ਇਸ ਸਰਮਾਏਦਾਰੀ ਨੂੰ ਕੱਢਿਆ ਜਾ ਸਕੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਿਰਤੀ ਵਰਗ ਦਾ ਜਿਹੜਾ ਰਾਜ ਲਿਆਇਆ ਜਾ ਸਕੇ। ਤੇ ਸਾਰੇ ਮੇਲੇ ਦਾ ਪ੍ਰਚਾਰ ਜਿਹੜਾ ਹੈ, ਪੂਰੀ ਕਵਰੇਜ ਅਸੀਂ Dharminder Mukerian ਦੇ YouTube ਤੇ Facebook ਤੇ ਵੀ ਕਰਾਂਗੇ। ਆਸ ਕਰਦੇ ਹਾਂ ਵੀ ਇਹਨੂੰ ਤੁਸੀਂ ਦੇਖੋਗੇ ਵੀ ਤੇ ਹੋਰ ਲੋਕਾਂ ਤੱਕ ਪੁੱਜਦੇ ਵੀ ਕਰੋਗੇ। ਧੰਨਵਾਦ।